ਕਿ ਲੋਕੀ ਸਿਹਤ ਇਲਾਜ ਇਸ ਲਈ ਨਹੀਂ ਕਰਾਉਂਦੇ ਕਿ ਪੈਸੇ ਨਹੀਂ ਹੁੰਦੇ। ਸੋ ਇੱਥੇ ਜਿੱਥੇ ਮੁਫਤ ਵਰਗਾ ਇਲਾਜ ਹੋ ਜਾਏਗਾ, ਉੱਥੇ ਲੋਕੀ ਆਪਣੇ ਬਲੱਡ ਟੈਸਟ ਕਰਾ ਲੈਣਗੇ। ਪਰ ਜੋੜਾਂ ਦੀ ਤਕਲੀਫ ਸਾਰੀ ਦੁਨੀਆ ਨੂੰ ਆਉਣੀ ਹੈ। ਸੋ ਜਿੰਨੇ ਵੀ ਬੰਦੇ ਨੇ, ਜਿੰਨੇ ਵੀ 60-70 ਸਾਲ ਤੋਂ ਉੱਪਰ ਜਾਣਾ, ਉਹਨਾਂ ਨੂੰ ਜੋੜਾਂ ਦੀ ਤਕਲੀਫ ਆਉਣੀ ਆਉਣੀ ਹੈ। ਸੋ ਫਿਜ਼ੀਓਥੈਰੇਪੀ ਬਹੁਤ ਕੰਮ ਕਰਦੀ ਹੈ ਉੱਥੇ।
ਸਾਡੇ ਪੰਜਾਬ ਦੇ ਵਿੱਚ ਟੌਪ ਦੇ ਦਵਾਖਾਨੇ, ਹਸਪੀਟਲ ਸਿਖਰ ਦੇ ਹੋਣ, ਜਿਹੜਾ ਕਿ ਸਾਨੂੰ
ਕੋਸ਼ਿਸ਼ ਕਰ ਰਹੇ ਹਾਂ। ਸੋ ਸਕੂਲ ਬਹੁਤ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਬਾਬਾ ਜੀ ਨੇ ਕਿਹਾ ਨਾ ਕਿ ਇਹਦੇ 'ਚ ਜਿਹੜੇ ਸੰਗਠਨ ਨੇ, ਜਿਹੜੇ ਸੇਵਾ ਦਲ ਵਾਲੇ ਸਾਰੇ ਨੇ ਸੰਗਠਨ, ਉਹ ਔਰ ਸਰਕਾਰ ਮਿਲ ਕੇ।
ਵੱਲੋਂ ਅੱਜ ਇੱਕ ਨਵੀਂ ਲੈਬ ਦਾ ਉਦਘਾਟਨ ਕੀਤਾ ਗਿਆ। ਦੱਸ ਦਈਏ ਕਿ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿਹੜੀ ਸਾਧ ਸੰਗਤ ਹੈ, ਜਿਹੜੇ ਲੋੜਵੰਦ ਨੇ, ਉਹਨਾਂ ਦਾ ਜਿਹੜਾ ਇਲਾਜ ਇਸ ਲੈਬ ਦੇ ਵਿੱਚ ਕੀਤਾ ਜਾਏਗਾ। ਤਾਂ ਤੁਸੀਂ ਵੇਖ ਸਕਦੇ ਹੋ ਜੋ ਆਮ ਆਦਮੀ ਪਾਰਟੀ ਤੋਂ ਕਹਿ ਸਕਦੇ ਹਾਂ ਹਲਕਾ ਦੱਖਣੀ ਦੇ MLA ਸਾਹਿਬਾਨ ਇੰਦਰਬੀਰ ਸਿੰਘ ਨਿੱਝਰ ਜੋ ਨੇ, ਉਹ ਵੀ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ। ਉਹਨਾਂ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਲੋੜਵੰਦ ਜੋ ਲੋਕ ਹੋਣਗੇ, ਤਾਂ ਉਹਨਾਂ ਦਾ ਇਲਾਜ ਜਿਹੜਾ, ਜਿਹੜੇ ਟੈਸਟ ਹੈਗੇ ਨੇ, ਹਰ ਤਰ੍ਹਾਂ ਦੇ ਟੈਸਟ ਜਿਹੜੇ ਨੇ ਇੱਥੇ ਕੀਤੇ ਜਾਣਗੇ। ਤਾਂ ਜੋ MLA ਸਾਹਿਬਾਨ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਨਾਲ ਦੀ ਨਾਲ ਭਾਈ ਬਲਦੇਵ ਸਿੰਘ ਵਡਾਲਾ ਜੋ ਨੇ, ਉਹ ਕਹਿ ਸਕਦੇ ਹਾਂ ਉਹਨਾਂ ਦੀ ਪਹਿਲ ਕਦਮੀ ਹੇਠਾਂ ਜੇ ਕਹਿ ਲਈਏ ਕਿ ਇਹ ਜਿਹੜੀ ਲੈਬ ਦਾ, ਸ਼ੇਰ-ਏ-ਪੰਜਾਬ ਲੈਬ ਜੋ ਹੈ, ਇਹ ਉਦਘਾਟਨ ਇਸ ਦਾ ਕੀਤਾ ਗਿਆ। ਤਾਂ ਉਹਨਾਂ ਦੇ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਰਾਹੀਂ ਕਿ ਜੋ MLA ਸਾਹਿਬਾਨ ਨੇ, ਨਾਲ ਉਹਨਾਂ ਦੇ ਭਾਈ ਬਲਦੇਵ ਸਿੰਘ ਵਡਾਲਾ ਜੀ ਜੋ ਨੇ ਮੌਕੇ ਦੇ ਉੱਤੇ ਮੌਜੂਦ ਹੈਗੇ ਨੇ, ਤਾਂ ਉਹਨਾਂ ਵੱਲੋਂ ਆਪਣੀ ਪੂਰੀ ਲੈਬ ਦਾ ਨਿਰੀਖਣ ਜਿਹੜਾ ਇੱਥੇ ਕਰਵਾਇਆ ਜਾ ਰਿਹਾ। ਤਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਸਾਡੇ ਨਾਲ ਜੋ MLA ਸਾਹਿਬਾਨ ਹੈਗੇ ਨੇ, ਉਹ ਮੌਜੂਦ ਨੇ। ਤਾਂ MLA ਸਾਹਿਬ, ਤੁਸੀਂ ਵੀ ਇੱਥੇ ਆਏ ਹੋ ਲੈਬ ਦੇਖਣ, ਤਾਂ ਕਿੰਨੀ ਕੁ ਲੋੜ ਹੁੰਦੀ ਹੈ ਇਹਨਾਂ ਪਹਿਲ ਕਦਮੀਆਂ ਦੀ?
ਬਹੁਤ ਲੋੜ ਹੈ ਸਿਹਤ ਦੀ, ਬਹੁਤ ਲੋੜ ਹੈ ਅੱਛੀ ਸਿਹਤ ਦੀ। ਔਰ ਲੋਕੀ ਕਈ ਵਾਰੀ ਡਿਨਾਇਲ ਚਲ ਜਾਂਦੇ ਨੇ। ਮੈਂ ਬਾਹਰ ਵੀ ਗੱਲ ਕਰ ਰਿਹਾ ਸੀਗਾ ਕਿ ਲੋਕੀ ਸਿਹਤ ਇਲਾਜ ਇਸ ਲਈ ਨਹੀਂ ਕਰਾਉਂਦੇ ਕਿ ਪੈਸੇ ਨਹੀਂ ਹੁੰਦੇ। ਸੋ ਇੱਥੇ ਜਿੱਥੇ ਮੁਫਤ ਵਰਗਾ ਇਲਾਜ ਹੋ ਜਾਏਗਾ, ਉੱਥੇ ਲੋਕੀ ਆਪਣੇ ਬਲੱਡ ਟੈਸਟ ਕਰਾ ਲੈਣਗੇ, ਉੱਥੇ ਆਪਣੀ ਫਿਜ਼ੀਓਥੈਰੇਪੀ ਕਰਾ ਲੈਣਗੇ। ਕਿਉਂਕਿ ਦੇਖੋ, ਹਾਰਟ ਅਟੈਕ ਤੇ ਜਿਹਨੂੰ ਹੋਣਾ ਉਹਨੇ ਹੋਣਾ ਹੈ, ਪਰ ਜੋੜਾਂ ਦੀ ਤਕਲੀਫ ਸਾਰੀ ਦੁਨੀਆ ਨੂੰ ਆਉਣੀ ਹੈ। ਸੋ ਜਿੰਨੇ ਵੀ ਬੰਦੇ ਨੇ, ਜਿੰਨੇ ਵੀ 60-70 ਸਾਲ ਤੋਂ ਉੱਪਰ ਜਾਣਾ, ਉਹਨਾਂ ਨੂੰ ਜੋੜਾਂ ਦੀ ਤਕਲੀਫ ਆਉਣੀ ਆਉਣੀ ਹੈ। ਸੋ ਫਿਜ਼ੀਓਥੈਰੇਪੀ ਬਹੁਤ ਕੰਮ ਕਰਦੀ ਹੈ ਉੱਥੇ।
ਫਿਰ ਜਿਵੇਂ ਸੁਨੀਲ ਜੀ ਬਾਹਰ ਦੱਸ ਰਹੇ ਸੀਗੇ ਕਿ ਜਦੋਂ ਕੋਈ ਬੰਦੇ ਦਾ ਆਪਰੇਸ਼ਨ ਹੁੰਦਾ ਹੈ, ਭਾਵੇਂ ਮੋਢੇ ਦਾ ਹੋਵੇ, ਭਾਵੇਂ ਗੋਡੇ ਦਾ ਹੋਵੇ, ਉਹਦੇ ਬਾਅਦ ਫਿਜ਼ੀਓਥੈਰੇਪੀ ਦੀ ਬਹੁਤ ਲੋੜ ਹੁੰਦੀ ਹੈ। ਜਦੋਂ ਹੱਡੀ ਵੀ ਡਾਕਟਰ ਜੋੜਦੇ ਨੇ, ਉਹਦੇ ਬਾਅਦ ਹੀ ਫਿਜ਼ੀਓਥੈਰੇਪੀ ਦੀ ਬਹੁਤ ਵੱਡੀ ਲੋੜ ਹੁੰਦੀ ਹੈ। ਹੱਡੀ ਜੋੜਨਾ ਅੱਧਾ ਕੰਮ ਹੈ, ਲੇਕਿਨ ਉਸ ਬੰਦੇ ਨੂੰ ਪੂਰੀ ਚੰਗੇ ਤਰੀਕੇ ਨਾਲ ਤੋਰ ਸਕਣਾ, ਉਹ ਫਿਜ਼ੀਓਥੈਰੇਪੀ ਦਾ ਕੰਮ ਹੈ। ਸੋ ਇਹ ਬਹੁਤ ਚੰਗਾ ਉਪਰਾਲਾ ਹੈ। ਔਰ ਜਿਵੇਂ ਹੁਣ ਸੁਲਤਾਨਵਿੰਡ ਹਾਲਾ ਹੈ ਸ਼ਹਿਰ ਦਾ ਹਿੱਸਾ, ਲੇਕਿਨ ਹੈ ਤਾਂ ਪਿੰਡ ਹੀ ਆ। ਸੋ ਇੱਥੇ ਵੀ ਬਹੁਤ ਘੱਟ ਸਹੂਲਤਾਂ ਨੇ। ਕੋਈ ਡਿਸਪੈਂਸਰੀ ਸਾਡੇ ਕੋਲ ਦੋ ਹੈਗੀਆਂ ਵੈਸੇ ਤੇ, ਚਲੋ ਇੱਕ ਹੋਰ ਵੀ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਇਹ ਫਿਜ਼ੀਓਥੈਰੇਪੀ ਵਗੈਰਾ ਸਾਡੇ ਕੋਲ ਨਹੀਂ ਉੱਥੇ ਹੈਗਾ। ਸੋ ਇਹ ਬਾਬਾ ਜੀ ਨੇ ਸ਼ੁਰੂ ਕੀਤਾ ਤੇ ਬੜੀ ਮੈਂ ਵਧਾਈ ਦਿੰਦਾ ਨੂੰ ਬਹੁਤ ਜ਼ਿਆਦਾ। ਸੁਨੀਲ ਕੁਮਾਰ ਜੀ ਦੇਖਣਗੇ ਜੀ ਇਹਨੂੰ, ਔਰ ਇਹ ਬੜੇ ਐਕਸਪਰਟ ਨੇ, ਪਿੰਗਲਵਾੜੇ 10 ਸਾਲ ਕੰਮ ਕੀਤਾ ਇਹਨਾਂ ਨੇ, ਖਾਲਸਾ ਕਾਲਜ ਤੋਂ ਪੜ੍ਹੇ ਨੇ, ਖਾਲਸਾ ਕਾਲਜ ਤੋਂ ਉਹਨਾਂ ਕੀਤੀ ਆਪਣੀ ਜਿਹੜਾ ਹੁੰਦਾ ਇਹਦਾ ਕੋਰਸ ਕੀਤਾ ਤੇ ਮਸ਼ੀਨਾਂ ਡਾਕਟਰ ਸਾਹਿਬ ਦਿਖਾ ਦੇਣਗੇ।
ਮਸ਼ੀਨਾਂ ਦਿਖਾ ਦਿਓ ਡਾਕਟਰ ਸਾਹਿਬ ਉਹਨਾਂ ਨੂੰ।
ਹਾਂਜੀ।
ਤਾਂ ਐਮਐਲਏ ਸਾਹਿਬ, ਕਿਤੇ ਨਾ ਕਿਤੇ ਕਿਉਂਕਿ ਹੋਰ ਵੀ ਜਿਹੜੀਆਂ ਇਹੋ ਜਿਹੀਆਂ ਲੈਬਸ ਹੋਰ ਖੁੱਲ੍ਹਣ, ਕਿਉਂਕਿ ਕਾਫੀ ਜ਼ਿਆਦਾ ਲੋੜ ਹੈਗੀ ਆ, ਖਾਸ ਤੌਰ ਦੇ ਉੱਤੇ ਗੁਰੂ ਘਰ ਦੇ ਨੇੜਲੇ ਇਲਾਕਿਆਂ ਦੇ ਵਿੱਚ, ਕਿਉਂਕਿ ਜਿੱਥੇ ਦੇਸ਼ ਵਿਦੇਸ਼ ਤੋਂ ਸੰਗਤ ਆਉਂਦੀ ਹੈ, ਉੱਥੇ ਖਾਸ ਤੌਰ ਦੇ ਉੱਤੇ ਜਿਹੜੇ ਇਲਾਕੇ ਹੈਗੇ ਨੇ, ਜਾਂ ਜਿੱਦਾਂ ਤੁਸੀਂ ਕਿਹਾ ਕਿ ਸੁਲਤਾਨਵਿੰਡ ਪਿੰਡ ਹੈਗਾ ਜਾਂ ਇੱਦਾਂ ਦੀ ਹੋਰ ਵੀ ਜਿਹੜੀ ਬੈਲਟ ਹੈਗੀ ਆ, ਇਹਨਾਂ ਇਲਾਕਿਆਂ ਦੇ ਵਿੱਚ ਖਾਸ ਤੌਰ ਤੇ ਲੋੜ ਹੈਗੀ ਖੋਲ੍ਹਣ ਦੀ।
ਜੀ ਬਿਲਕੁਲ ਲੋੜ ਹੈਗੀ ਜੀ, ਤੇ ਜਿੰਨਾ ਵੱਧ ਤੋਂ ਵੱਧ ਸਹਿਯੋਗ ਕਰਨਗੀਆਂ ਸੰਸਥਾਵਾਂ, ਓਨਾ ਚੰਗਾ ਰਹੇਗਾ, ਔਰ ਕਿਉਂਕਿ ਲੋਕਾਂ ਨੂੰ ਸਿਹਤ ਚੰਗੀ ਰੱਖਣੀ ਚਾਹੀਦੀ ਹੈ ਜੀ ਬਹੁਤ।
ਤੁਸੀਂ ਬਤੌਰ ਐਮਐਲਏ ਜਿਹੜੀ ਹੈ ਆਵਾਜ਼ ਚੱਕੋਗੇ ਜਾਂ ਹੋਰ ਵੀ ਜਿਹੜਾ ਸਹਾਇਤਾ ਨਾਲ ਸਹਿਯੋਗ ਕਰੋਗੇ ਨਾਲ?
ਜੀ, ਜਿਸ ਤਰ੍ਹਾਂ ਬਾਬਾ ਜੀ ਕਹਿਣਗੇ ਆਪਾਂ ਨਾਲ ਚੱਲਾਂਗੇ ਜੀ। ਬਾਕੀ ਮੁਹੱਲਾ ਕਲੀਨਿਕ ਬਣਾਏ ਸੀ 9।
ਡਾਕਟਰ ਸਾਹਿਬ, ਹੁਣ ਨੂੰ ਮੈਂ ਹੁਣੇ ਹੁਣੇ ਬੇਨਤੀ ਕਰ ਦਿੰਦਾ ਕਿ ਤੁਸੀਂ ਜਿੱਥੇ ਜਿੱਥੇ ਵੀ ਸਰਕਾਰ ਲੋੜ ਸਮਝਦੀ ਹੈ, ਸਾਡੇ ਡੀਸੀ ਸਾਹਿਬਾਨ ਨੇ ਜਾਂ ਪ੍ਰਸ਼ਾਸਨ ਹੈ, ਉਹਨਾਂ ਦੇ ਸਹਿਯੋਗ ਕਰਕੇ ਉਹ ਜਗ੍ਹਾਵਾਂ ਨੂੰ ਨਿਸ਼ਾਨਦੇਹੀ ਕਰਕੇ ਜਿੰਨੀਆਂ ਵੀ ਸੰਸਥਾਵਾਂ ਸੇਵਾ ਕਰਦੀਆਂ ਨੇ, ਨਾ ਸਰਕਾਰ ਉਹਨਾਂ ਦੇ ਵਿਰੋਧ 'ਚ ਹੈ ਤੇ ਨਾ ਉਹ ਸਰਕਾਰ ਵਿਰੋਧੀ, ਨਾ ਸਮਾਜ ਵਿਰੋਧੀ ਹੈ, ਲੋਕ ਸੇਵਾ ਹੈ। ਉਹਦੇ ਵਿੱਚ ਇਹ ਲੋਕਾਂ ਦਾ ਸਹਿਯੋਗ ਲਿਆ ਜਾ ਸਕਦਾ ਹੈ ਡਾਕਟਰ ਸਾਹਿਬ। ਔਰ ਨੋ ਪ੍ਰੋਫਿਟ ਨੋ ਲਾਸ, ਵਧੀਆ ਟਰੀਟਮੈਂਟ, ਸਸਤਾ ਤੇ ਚੰਗਾ, ਨਾ ਫ੍ਰੀ ਤੇ ਨਾ ਮਹਿੰਗਾ ਤੇ ਨਾ ਉਹ ਹੈਗਾ, ਹਨਾ। ਇਸ ਲਈ ਇੱਥੇ ਮੈਂ ਕਹਿੰਦਾ ਵੀ ਆਪਸ ਦੋ ਮਿਲ ਕਾਰਜ ਉਪਜੈ RAM ਨਾਮ ਸੰਜੋਗ। ਇਹ ਦੋਵਾਂ ਤਾਰਾਂ ਨੂੰ ਜੋੜ ਕੇ ਇੱਕ ਵੱਡਾ ਪਲੇਟਫਾਰਮ ਜਿਹੜਾ ਪੂਰੇ ਪੰਜਾਬ 'ਚ ਤਿਆਰ ਕੀਤਾ ਜਾ ਸਕਦਾ ਹੈ।
ਭਾਈ ਸਾਹਿਬ ਜੀ, ਤੁਸੀਂ ਅਕਸਰ ਸੰਗਤ ਦੇ ਲਈ ਆਵਾਜ਼ ਚੱਕਦੇ ਹੋ, ਚੰਗੇ ਕੰਮਾਂ ਲਈ ਆਵਾਜ਼ ਚੱਕਦੇ ਹੋ, ਤਾਂ ਅੱਜ ਪਹਿਲ ਕਦਮੀ ਕੀਤੀ ਹੈ, ਤਾਂ ਅਗਾਂਹ ਇਸ ਨੂੰ ਕਿੱਥੋਂ ਤੱਕ ਲੈ ਕੇ ਜਾਓਗੇ?
ਅਸੀਂ ਇੱਥੋਂ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਟੌਪ ਦੇ ਦਵਾਖਾਨੇ, ਹਸਪੀਟਲ ਸਿਖਰ ਦੇ ਹੋਣ, ਜਿਹੜਾ ਕਿ ਸਾਨੂੰ ਕੋਈ ਕਹਿੰਦਾ ਵੀ ਤੁਸੀਂ ਚੰਡੀਗੜ੍ਹ ਭੱਜੋ, ਔਖਾ ਹੈ ਨਾ, ਜਿਹੜਾ ਇੱਥੋਂ ਗਰੀਬ ਨਹੀਂ ਜਾ ਸਕਦਾ, ਜਾਂ ਏਮਜ ਦਿੱਲੀ 'ਚ ਚੱਲ ਜਾਓ, ਉਹਨੂੰ ਇੱਥੇ ਮਿਲੇ ਉਹ ਪੰਜਾਬ 'ਚ। ਦੂਸਰਾ ਉਹਨੂੰ ਪੜ੍ਹਾਈ ਮਿਲੇ, ਤੀਸਰਾ ਉਹਨੂੰ ਅਨਾਜ ਮਿਲੇ, ਚੌਥਾ ਉਹਨੂੰ ਨੋ ਪ੍ਰੋਫਿਟ ਨੋ ਲੋਸ ਤੇ ਰੁਜ਼ਗਾਰ ਵੀ ਮਿਲੇ, ਕਿ ਉਹ ਕਿਸੇ ਤੇ ਬੋਝ ਵੀ ਨਾ ਹੋਵੇ ਤੇ ਉਹਨੂੰ ਵੀ ਕਿਸੇ ਦਾ ਬੋਝ ਨਾ ਹੋਵੇ। ਸਾਡੀ ਇਹ ਮਨਸਾ ਹੈ ਤੇ ਅਸੀਂ ਮੁੱਖ ਉਦੇਸ਼ ਜਿਹੜਾ ਨਾ, ਅਸੀਂ ਸੇਵਾ ਪਰਚੀ ਤੇ ਵੀ ਲਿਖਿਆ ਹੋਇਆ ਵੀ ਸਾਡਾ ਮੁੱਖ ਉਦੇਸ਼ ਕੀ ਹੈ।
ਤੇ ਇਸ ਲਈ ਅਸੀਂ ਹਰ ਥਾਂ ਤੇ ਨਾਲ ਆ, ਅੱਗੇ ਪ੍ਰਚਾਰ ਵੀ ਕਰਦੇ ਹਾਂ ਤੇ ਹੁਣ ਅਸੀਂ ਨਾਲ ਵੀ ਖੜੇ ਹਾਂ।
ਭਾਈ ਸਾਹਿਬ ਜੀ, ਲਾਸਟ ਸਵਾਲ ਹੈ ਕਿ ਸਰਕਾਰ ਵੀ ਇਹੀ ਕਹਿੰਦੀ ਆ ਕਿ ਮੈਡੀਕਲੀ ਤੇ ਪੜ੍ਹਾਈ ਨੂੰ ਲੈ ਕੇ ਜਿਹੜਾ ਸਭ ਤੋਂ ਜ਼ਿਆਦਾ ਆਵਾਜ਼ ਸਰਕਾਰ ਨੇ ਵੀ ਚੱਕੀ ਸੀ, ਤਾਂ ਤੁਸੀਂ ਵੀ ਉੱਦਾਂ ਹੀ ਕਿਹਾ ਕਿ ਮੈਡੀਕਲੀ ਜੇ ਕਹਿ ਸਕਦੇ ਸੁਵਿਧਾਵਾਂ ਇਹੋ ਜਿਹੀਆਂ ਹੋਣ ਕਿ ਸਾਨੂੰ ਬਾਹਰ ਨੂੰ ਨਾ ਜਾਣਾ ਪਵੇ ਜਾਂ ਚੰਡੀਗੜ੍ਹ ਜਾਂ ਦਿੱਲੀ ਦਾ ਰੁੱਖ ਨਾ ਕਰਨਾ ਪਵੇ, ਤਾਂ ਸਰਕਾਰ ਦੇ ਨੁਮਾਇੰਦੇ ਵੀ ਤੁਹਾਡੇ ਨਾਲ ਮੌਜੂਦ ਹੈਗੇ ਨੇ। ਨਿੱਜਰ ਸਾਹਿਬ, ਸ਼ੁਰੂ ਤੋਂ ਹੀ ਜਦੋਂ ਆਏ ਸੱਤਾ 'ਚ ਆਏ ਜਾਂ ਕਹਿ ਲਈਏ ਕਿ ਜਦੋਂ ਸਰਕਾਰ ਜਿੱਤੀ ਤਾਂ ਇਹੀ ਗੱਲਾਂ ਨੂੰ ਲੈ ਕੇ ਜਿਹੜਾ ਸਿਆਸਤ ਹੋਈ ਸੀਗੀ ਜਾਂ ਕਹਿ ਲਈਏ ਕਿ ਸ਼ੁਰੂਆਤ ਕੀਤੀ ਸੀਗੀ, ਤਾਂ ਇੱਕ ਬੜਾ ਵਧੀਆ ਪਲੇਟਫਾਰਮ ਹੈ, ਇਹਨਾਂ ਵੱਲੋਂ ਵੀ ਸ਼ੁਰੂਆਤ ਕੀਤੀ ਕਿ ਸਰਕਾਰ ਵੀ ਲੰਬੇ ਸਮੇਂ ਤੋਂ ਲੱਗੀ ਹੈ।
ਨਹੀਂ, ਠੀਕ ਚੱਲ ਰਿਹਾ ਹੈ। ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ। ਸਰਕਾਰ ਨੇ 50-50% 2-3 ਸਾਲ ਪਿਛਲੇ ਬਜਟ ਵਧਾਇਆ ਹੈ ਔਰ ਮੈਡੀਕਲ ਕਾਲਜ ਅੱਗੇ ਨਾਲੋਂ ਚੰਗਾ ਹੋਇਆ ਹੈ। ਨੌ ਮੁਹੱਲਾ ਕਲੀਨਿਕ ਮੇਰੇ ਸਾਊਥ 'ਚ ਹੀ ਖੁੱਲ੍ਹੇ ਨੇ। ਸੋ ਇਹ ਕੋਸ਼ਿਸ਼ ਕਰ ਰਹੇ ਹਾਂ। ਸੋ ਸਕੂਲ ਬਹੁਤ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਬਾਬਾ ਜੀ ਨੇ ਕਿਹਾ ਨਾ ਕਿ ਇਹਦੇ 'ਚ ਜਿਹੜੇ ਸੰਗਠਨ ਨੇ, ਜਿਹੜੇ ਸੇਵਾ ਦਲ ਵਾਲੇ ਸਾਰੇ ਨੇ ਸੰਗਠਨ, ਉਹ ਔਰ ਸਰਕਾਰ ਮਿਲ ਕੇ ਹੀ ਕੰਮ ਕਰ ਸਕਦੀ ਹੈ, ਕਿਉਂਕਿ ਗੁਰਬਤ ਬਹੁਤ ਜ਼ਿਆਦੀ ਹੈ।
ਇਹ ਮਿਲ ਕੇ ਹੋਣ।
ਸੋ ਜਿੰਨੀ ਅਸੀਂ ਹੈਲਪ ਕਰ ਸਕਾਂਗੇ ਉਨੀ ਚੰਗਾ ਹੋਏਗਾ। Thank you.
ਤਾਂ ਇਹ ਤਸਵੀਰਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਇਹ ਜੋ ਮਸ਼ੀਨਾਂ ਹੈਗੀਆਂ ਨੇ ਇੱਥੇ ਜਿਹੜੀਆਂ ਲੱਗੀਆਂ ਨੇ, ਤਾਂ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜੋ ਹਲਕਾ ਦੱਖਣੀ ਤੋਂ ਐਮਐਲਏ ਸਾਹਿਬਾਨ ਸੀਗੇ ਤਾਂ ਇੰਦਰਪ੍ਰੀਤ ਸਿੰਘ ਨਿੱਜਰ, ਉਹ ਵੀ ਖਾਸ ਤੌਰ ਦੇ ਉੱਤੇ ਪਹੁੰਚੇ ਹੋਏ ਨੇ। ਤਾਂ ਇਹਨਾਂ ਮਸ਼ੀਨਰੀਜ਼ ਨੂੰ ਦੇਖ ਕੇ ਉਸ ਤੋਂ ਬਾਅਦ ਉਹਨਾਂ ਵੱਲੋਂ ਇੱਥੋਂ ਜਿਹੜਾ ਉਦਘਾਟਨ ਅੱਜ ਕੀਤਾ ਗਿਆ, ਤਾਂ ਲੋਕ ਜਿਹੜੇ ਨੇ ਇਸ ਲੈਬ ਦਾ ਫਾਇਦਾ ਚੱਕ ਸਕਣਗੇ, ਕਿਉਂਕਿ ਕਾਫੀ ਲੋੜ ਆ, ਕਾਫੀ ਜ਼ਿਆਦਾ ਜ਼ਰੂਰਤ ਸੀਗੀ ਇਹਨਾਂ ਇਲਾਕਿਆਂ ਦੇ ਵਿੱਚ ਇਹੋ ਜਿਹੀ ਲੈਬਸ ਖੁੱਲ੍ਹਣ ਦੀ। ਤਾਂ ਅੱਜ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਤਾਂ ਇਸੇ ਤਰ੍ਹਾਂ ਦਾ ਬਣੇ ਰਹੋ Jagbani TV ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਜਾਣਕਾਰੀ ਜਿਹੜੀ ਆ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।